ਵੀਡੀਓ ਉਹਨਾਂ ਦੀਆਂ ਚਲਦੀਆਂ ਹੀ ਪਈਆਂ ਨੇ ਪੇਜਾਂ ਦੇ ਉੱਤੇ ਵਾਰਿਸ ਪੰਜਾਬ ਦੇ ਕਿ ਇਹ ਜਿਹੜੇ ਨੇ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਵਾਸਤੇ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਸਰਕਾਰ ਨੇ ਪਰਚਾ ਸਾਡੇ ਤੇ ਕਰਵਾਇਆ ਹੈ ਇਹ ਗੁੰਮਰਾਹ ਕਰ ਰਹੇ ਨੇ ਪਰਚਾ ਸਰਕਾਰ ਨੇ ਨਹੀਂ ਕੀਤਾ ਪਰਚਾ ਪੱਤਰਕਾਰ ਭਾਈਚਾਰੇ ਵੱਲੋਂ ਕਰਵਾਇਆ ਗਿਆ ਪੱਤਰਕਾਰ ਭਾਈਚਾਰੇ ਦੇ ਨਾਲ ਇਹਨੇ ਬਤਮੀਜ਼ੀ ਕੀਤੀ ਸੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਸਾਰਿਆਂ ਨੇ ਸਵਾਲ ਕੀਤੇ ਉੱਥੇ ਮੈਂ ਵੀ ਸਵਾਲ ਕੀਤੇ ਭਾਈ ਅਮਰਤਪਾਲ ਜੀ ਨੂੰ ਚੁਣਿਆ ਹੈ ਪਰ ਜਿਹੜਾ ਵਿਕਾਸ ਹੈ ਜ 1.5 ਸਾਲ ਹੋ ਗਿਆ ਵਿਕਾਸ ਰੁਕਿਆ ਹੋਇਆ ਹੈ ਤਲਕੀ ਦੇ ਵਿੱਚ ਆਣ ਕੇ ਇਹ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਵੀ ੱੱੱਕਾ ਮਾਰ ਕੇ ਅਮਰਤਪਾਲ ਦੇ ਪਿਤਾ ਜੀ ਆ ਉੱਥੇ ਖੜੇ ਉਹਨਾਂ ਨੂੰ ਵੀ ੱੱੱਕਾ ਮਾਰ ਕੇ ਅੱਗੇ ਆਉਂਦਾ ਹੈ ਕਹਿੰਦਾ ਕਿ ਮੈਂ ਮੁਖ ਬੁਲਾ ਰਾਂ ਇਸੇ ਤਲਕੀ ਦੇ ਨਾਲ ਇਹ ਸਾਨੂੰ ਇਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਵਕਾਊ ਜੋ ਉਹ ਕਹਿੰਦਾ ਕਿ ਬਾਬਾ ਸਵਾਲ ਕਰਨੇ ਬੰਦ ਕਰ ਦੇ ਮਹਾ ਮੈਂ ਸਵਾਲ ਕਿਉਂ ਬੰਦ ਕਰਾਂ ਕਹਿੰਦਾ ਫਿਰ ਦਮਾਲਾ ਲਾ ਦੇ ਮਹਾ ਮੈਂ ਕਿਉਂ ਦਮਾਲਾ ਲਾਵਾਂ ਕਹਿੰਦਾ ਜੇ ਤੂੰ ਨਾ ਲਾਵਾਂਗਾ ਤਾਂ ਸੀ ਲਵਾ ਦਾਂਗੇ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੇ ਸਮਰਥਕਾਂ ਨੇ ਸਾਨੂੰ ਆਵਾਜ਼ ਮਾਰੀ ਸਾਨੂੰ ਰੋਕਿਆ ਕਿ ਜਿਹੜੀ ਵੀਡੀਓ ਤੁਸੀਂ ਖਬਰ ਜਿਹੜੀ ਚਲਾਈ ਉਹ ਡਿਲੀਟ ਕਰ ਦਿਓ ਮਹਾ ਮਾਹੋ ਖਬਰ ਡਿਲੀਟ ਨਹੀਂ ਹੋਣੀ ਕਹਿੰਦੇ ਕਿ ਫਿਰ ਬੰਦੇ ਮਰ ਜਾਂਦੇ ਨੇ ਦਿਨੇ ਨਾਲ ਖਬਰਾਂ ਦੇ ਪਿੱਛੇ ਅਸੀਂ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਮਾਰ ਦਿਓ ਸਾਨੂੰ ਗੋਲੀ ਮਾਰ ਦਿਓ ਸਾਨੂੰ ਇੱਕ ਪਾਸੇ ਇਹ ਕਹਿੰਦੇ ਨੇ ਕਿ ਅਸੀਂ ਪੰਥਕ ਤੇ ਰਾ ਆ ਇੱਕ ਪਾਸੇ ਕਹਿੰਦੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਨ ਦੇ ਆ ਯਾਰ ਇਹ ਤਾਂ ਦਿਮਾਲੇ ਲੌਨ ਤੱਕ ਆ ਗਏ ਨੇ ਜਦੋਂ ਇਹਨਾਂ ਦੇ ਕੋਲ ਪਾਵਰ ਆ ਗਈ ਇਹ ਤੇ ਘਰਾਂ ਦੇ ਵਿੱਚ ਵੜ ਕੇ ਪੱਗਾ ਲਾਉਣਗੇ ਤੂੰ ਹੁਣ ਸਰਕਾਰਾਂ ਨੂੰ ਕਹਿ ਰਹੇ ਨੇ ਕਿ ਇਹ ਝੂਠਾ ਪਰਚਾ ਆਇਆ ਇਹ ਸਰਕਾਰ ਨੇ ਕਰਵਾਇਆ ਪਰ ਇਹ ਇਸ ਪਰਚੇ ਦੀ ਸਚਾਈ ਇਹ ਆ ਅੱਜ ਦੀ ਸੋਸ਼ਲ ਮੀਡੀਆ ਤੇ ਇੱਕ ਬੜੀ ਚਰਚਾ ਚੱਲ ਰਹੀ ਹੈ ਕਿ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਾਂ ਪਾਰਟੀ ਦੇ ਦੋ ਆਗੂਆਂ ਤੇ ਸਰਕਾਰ ਨੇ ਝੂਠਾ ਪਰਚਾ ਕਰਵਾ ਦਿੱਤਾ ਪਰ ਅਸਲ ਦੇ ਵਿੱਚੋਂ ਪਰਚਾ ਕਿਹਨੇ ਕਰਵਾਇਆ ਉਹ ਵਿਅਕਤੀ ਸਾਡੇ ਕੋਲ ਆ ਉਹ ਪਰਚਾ ਕਰਵਾਇਆ ਇੱਕ ਪੱਤਰਕਾਰ ਨੇ ਜਿਹਦੇ ਨਾਲ ਉਹਨਾਂ ਚੋਂ ਇੱਕ ਆਗੂ ਨੇ ਬਤਮੀਜ਼ੀ ਕੀਤੀ ਸੀ ਕੀ ਮਾਮਲਾ ਸੀ ਕੀ ਸਾਰੀ ਗੱਲਬਾਤ ਹੈ ਸਾਡੇ ਨਾਲ ਪੱਤਰਕਾਰ ਸਾਥੀ ਤਰਨਤਨ ਤੋਂ ਮੌਜੂਦ ਨੇ ਕੀ ਮਾਮਲਾ ਸੀ ਜੀ ਜਿਹੜਾ ਇਹ ਰਜਿੰਦਰ ਤੇ ਤੇ ਜਿਹੜਾ ਦੂਜਾ ਚਮਕੌਰ ਤੇ ਪਰਚਾ ਕਰਵਾਇਆ ਗਿਆ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਡੇ ਸ਼ਹਿਰ ਪਹੁੰਚਣ ਤੇ ਧੰਨਵਾਦ ਕਰਦਾ ਜੀ ਇਹ ਗੱਲ ਹੈ ਬੀਤੀ ਦਿਨਾਂ ਦੀ ਜਦੋਂ ਕਾਗਜ਼ ਦਾਖਲ ਕਰਾਉਣ ਪਹੁੰਚਦੇ ਨੇ ਕਿਉਂਕਿ ਜਿਹੜਾ ਮਨਦੀਪ ਸਿੰਘ ਹੈ ਇਹ ਪੰਥਕ ਜਿਹੜੀਆਂ ਧਿਰਾਂ ਨੇ ਜਾਂ ਪੰਥਕ ਪਾਰਟੀਆਂ ਨੇ ਉਹਨਾਂ ਦਾ ਸਾਂਝਾ ਉਮੀਦਵਾਰ ਹੈ ਜਿੱਥੇ ਦੂਜੀਆਂ ਪਾਰਟੀਆਂ ਵੀ ਆਈਆਂ ਸੀ ਉੱਥੇ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੇ ਸਮਰਥਕ ਹੀ ਉਹ ਵੀ ਆਏ ਸੀ ਸਾਡੇ ਜਿਹੜੇ ਇਹਨਾਂ ਨੇ ਕਾਗਜ਼ ਭਰ ਕੇ ਜਦੋਂ ਬਾਹਰ ਆਉਂਦੇ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਥੇ ਜਦੋਂ ਮੀਡੀਆ ਦੇ ਨਾਲ ਗੱਲ ਕੀਤੀ ਉਥੇ ਸਾਰਾ ਪੱਤਰਕਾਰ ਭਾਈ ਜਾਰਾ ਇਕੱਠਾ ਹੋਇਆ ਸੀ ਸਾਰਿਆਂ ਨੇ ਸਵਾਲ ਕੀਤੇ ਉਥੇ ਮੈਂ ਵੀ ਸਵਾਲ ਕੀਤੇ ਠੀਕ ਹੈ ਜੀ ਜਿਹੜਾ ਰਜਿੰਦਰ ਤਲਵੰਡੀ ਹੈ ਇਹ ਨਾ ਇਹਨੂੰ ਪਤਾ ਨਹੀਂ ਕੀ ਗੱਲ ਹੋਈ ਇਹਨੇ ਸਾਰਿਆਂ ਨੂੰ ਉਥੇ ਮੌਜੂਦਾ ਜਿਹੜਾ ਐਟ ਟਾਈਮ ਤੇ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਆ ਉਹਨਾਂ ਨੂੰ ਵੀ ੱਤਕਾ ਮਾਰ ਕੇ ਅਮਰਤਪਾਲ ਦੇ ਪਿਤਾ ਜੀ ਆ ਉਥੇ ਖੜੇ ਉਹਨਾਂ ਨੂੰ ਵੀ ੱਤਕਾ ਮਾਰ ਕੇ ਅੱਗੇ ਆਉਂਦਾ ਇਹ ਕਹਿੰਦਾ ਕਿ ਮੈਂ ਮੁਖ ਬੁਲਾਰਾਂ ਹਾਂ ਮੇਰੇ ਨਾਲ ਗੱਲ ਕਰੋ ਮਾ ਅਸੀਂ ਤੇਰ ਨਾਲ ਗੱਲ ਨਹੀਂ ਕਰਨਾ ਸਵਾਲ ਇਹਨਾਂ ਨੂੰ ਕੀਤਾ ਹੈ ਬਾਪੂ تر세ਮ ਜੀ ਨੂੰ ਸਵਾਲ ਕੀਤਾ ਹੈ ਉਹ ਜਵਾਬ ਦੇ ਰਹੇ ਨੇ ਜਦੋਂ ਤੇਰ ਨਾਲ ਸਵਾਲ ਕਰਾਂਗੇ ਤੂੰ ਜਵਾਬ ਦੇ ਇਹ ਤਲਖੀ ਦੇ ਵਿੱਚ ਆਣ ਕੇ ਇਹਨੇ ਕਿਹਾ ਵੀ ਤਲਖੀ ਕਿਹੜੀ ਗੱਲ ਦੀ ਤਲਖੀ ਹੋਗੀ ਜਿਵੇਂ ਤੁਸੀਂ ਕਿ ਐਸਾ ਸਵਾਲ ਤੁਸੀਂ ਕਿਹੜਾ ਪੁੱਛ ਲਿਆ ਸੀ ਕਿ ਦੋ ਇੱਕ ਐਮਪੀ ਨੂੰ ਪਾਸੇ ਕਰਕੇ ਬਾਪੂ تر세ਮ ਨੂੰ ਪਾਸੇ ਕਰਕੇ ਉਹਨੂੰ ਆਪ ਅੱਗੇ ਆਉਣਾ ਪਿਆ ਐਸਾ ਸਵਾਲ ਕਿਹੜਾ ਸੀ ਸਵਾਲ ਇਹ ਕੀਤਾ ਸੀ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ 4 ਲੱਖ ਲੋਕਾਂ ਨੇ ਭਾਈ ਅਮਰਤਪਾਲ ਜੀ ਨੂੰ ਚੁਣਿਆ ਹੈ ਪਰ ਜਿਹੜਾ ਵਿਕਾਸ ਹੈ ਜ 1.5 ਸਾਲ ਹੋ ਗਿਆ ਵਿਕਾਸ ਰੁਕਿਆ ਹੋਇਆ ਹੈ ਲੋਕ ਕਹਿ ਰਹੇ ਨੇ ਕਿ ਵਿਕਾਸ ਕਿਉਂ ਨਹੀਂ ਹੋ ਰਿਹਾ ਇਹ ਸਵਾਲ ਚੱਲਦਾ ਪਿਆ ਸੀ ਬਾਪੂ ਜੀ ਜਵਾਬ ਦੇ ਰਹੇ ਸੀ ਇਸ ਸਬੰਧੀ ਇਹ ਵਿੱਚ ਆਣ ਕੇ ਨੇ ਸਾਰਿਆਂ ਨੂੰ ਧੱਕਾ ਮਾਰ ਕੇ ਆਣ ਕੇ ਕਹਿੰਦਾ ਕਿ ਮੈਂ ਜਵਾਬ ਦਵਾਂਗਾ ਅਸੀਂ ਕਹਾਂ ਅਸੀਂ ਤੇਰੇ ਕੋਲ ਜਵਾਬ ਨਹੀਂ ਲੈਣਾ ਅਸੀਂ ਬਾਪੂ ਜੀ ਕੋਲ ਲੈਣਾ ਹੈ ਤੇ ਇਹੋ ਇਸੇ ਤਲਕੀ ਦੇ ਨਾਲ ਇਹ ਸਾਨੂੰ ਇਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਵਿਕਾਉ ਜੋ ਇਹ মিডিਆ ਸਾਰਾ ਵਿਕਾਉ ਆ ਤੇ ਇਸੇ ਗਣਾ ਗੱਲ ਤੇ ਨਾਲ ਫਿਰ মিডিਆ ਵੀ ਸਾਰਾ ਭੜਕ ਉੱਠਿਆ ਕਿ ਤੂੰ ਸਾਨੂੰ ਪੈਸੇ ਦਿੱਤੇ ਨੇ ਤੂੰ ਸਾਨੂੰ ਵਕਾਈ ਕਹਿਣ ਦਾ ਫਿਰ ਸਾਰੇ মিডিਆ ਨੇ ਉੱਥੇ ਬਾਈਕਾਟ ਕਰ ਦਿੱਤਾ ਇਹਨਾਂ ਸਾਰਿਆਂ ਦਾ ਹਾਂਜੀ ਪਰ ਤੁਸੀਂ ਅਬ ਜਵਾਬ ਲੈ ਲੈਣਾ ਸੀ ਫਿਰ ਜੋ ਜਵਾਬ ਦੇ ਦਿੰਦਾ ਫਿਰ ਕਿੱਡੀ ਗੱਲ ਚਲੋ ਉਤੋਂ ਲੈ ਲੈਂਦੇ ਜਵਾਬ ਪਾ ਕੇ ਹੈ ਤਾਂ ਉਹੀ ਪਾਰਟੀ ਦਾ ਜਵਾਬ ਅਸੀਂ ਉਹਦੇ ਕੋਲ ਤਦ ਲੈ ਲੈਂਦੇ ਨਾ ਜਦੋਂ ਉਹਨੂੰ ਸਵਾਲ ਕਰਦੇ ਸੀ ਉਹ ਜਦੋਂ ਬਾਪੂ ਜੀ ਦੇ ਨਾਲ ਗੱਲ ਹੋ ਰਹੀ ਸੀ ਤੇ ਉਹਨੇ ਆਣ ਕੇ ਵਿੱਚ ਆਣ ਕੇ ਆਪਣੀ ਲਾਤ ਅਡਾਈ ਆ ਅਸਲ ਦੇ ਵਿੱਚ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦੇਵਾਂ ਕਿ ਜਵਾਬ ਇਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਕਿ ਕਿਉਂਕਿ ਬਾਪੂ ਜੀ ਬੋਲਦੇ ਪਏ ਨੇ ਜਦੋਂ ਗੱਲ ਨੂੰ ਟੋਕ ਕੇ ਬੋਲਿਆ ਜਾਵੇਗਾ ਤਾਂ ਕਿਤੇ ਨਾ ਕਿਤੇ ਉਹ ਜਿਹੜਾ ਗੱਲ ਆ ਦਿਸ਼ਾਹੀਣ ਹੋ ਜਾਏਗੀ ਇਸ ਕਰਕੇ ਉਹਨਾਂ ਦਾ ਜਵਾਬ ਨਹੀਂ ਲਿਆ ਗਿਆ ਉਸ ਮੌਕੇ ਤੇ ਔਰ ਸਾਰਿਆਂ ਨੇ ਇੱਕ ਇੱਕ ਪੱਤਰਕਾਰ ਨੇ ਨਹੀਂ ਸਾਰੇ ਪੱਤਰਕਾਰਾਂ ਨੇ ਕਿਹਾ ਕਿ ਅਸੀਂ ਬਾਪੂ ਜੀ ਨਾਲ ਸਵਾਲ ਕਿਉਂਕਿ ਬਾਪੂ ਜੀ ਇਸ ਵਕਤ ਇੱਕ ਚਿਹਰਾ ਨੇ ਔਰ ਉਹਨਾਂ ਤੋਂ ਹਰ ਇੱਕ ਚਾਹੁੰਦਾ ਏ ਕਿ ਉਹ ਜਿਹੜੀ ਗੱਲ ਕਰਨ ਕਿ ਉਹਨਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ ਏ ਇਸ ਕਰਕੇ ਬਾਪੂ ਜੀ ਦੇ ਜਵਾਬ ਦੀ ਜਾਦੀ ਹਰ ਇੱਕ ਨੂੰ ਅਡੀਕ ਰਹਿੰਦੀ ਏ ਇਸ ਕਰਕੇ ਅਸੀਂ ਵੀ ਜਿਹੜਾ ਆ ਬਾਪੂ ਜੀ ਦੇ ਜਵਾਬ ਤੇ ਜਿਆਦਾ ਕਨਸੈਂਟਰੇਟ ਕੀਤਾ ਪਰਚਾ ਕਰਾਉਣ ਦੀ ਨੌਬਤ ਕਿਉਂ ਆਈ ਪਰਚਾ ਜਿਹੜਾ ਜਿਵੇਂ ਹੁਣ ਤੁਹਾਨੂੰ ਪਤਾ ਲੱਗਾ ਕਿ ਪਰਚੇ ਦੀ ਮੈਂ ਤੁਹਾਨੂੰ ਦੱਸਦਾ ਜੀ ਅਸੀਂ 18 ਅਕਤੂਬਰ ਦੀ ਗੱਲ ਹੈ ਜਿਸ ਦਿਨ ਇਹ ਘਟਨਾ ਵਾਪਰਦੀ ਹੈ ਅਸੀਂ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ 18 ਅਕਤੂਬਰ ਤੋਂ ਲੈ ਕੇ 21 ਅਕਤੂਬਰ ਤੱਕ ਤਿੰਨ ਦਿਨ ਅਸੀਂ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ ਪਰ ਸਾਨੂੰ ਸ਼ਿਕਾਇਤ ਇਸ ਕਰਕੇ ਦਰਜ ਕਰਵਾਉਣ ਦੀ ਨੌਬਤ ਆਈ ਕਿ ਇਹ ਬਾਬਾ ਜੀ ਨੂੰ ਪਰਸਨਲੀ ਅਟੈਕ ਕੀਤਾ ਜਾ ਰਿਹਾ ਸੀ ਇਹ ਜਾਤੀ ਸੂਚਕ ਸ਼ਬਦ ਬੋਲੇ ਜਾ ਰਹੇ ਸੀ ਔਰ ਬਾਹਰੋਂ ਵਿਦੇਸ਼ਾਂ ਤੋਂ ਕਾਲਾਂ ਕਰਕੇ ਇਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕੌਣ ਦੇ ਰਿਹਾ ਸੀ ਧਮਕੀਆਂ ਇਹ ਸਾਨੂੰ ਤਾਂ ਇਹੀ ਕਿਹਾ ਜਾ ਰਿਹਾ ਸੀ ਕਿ ਅਸੀਂ ਰਜਿੰਦਰ ਤਲਵੰਡੀ ਔਰ ਚਮਕੌਰ ਦੇ ਸਮਰਥਕ ਆ ਤੁਸੀਂ ਉਹਨਾਂ ਨੂੰ ਸਵਾਲ ਕਰਨੇ ਬੰਦ ਕਰ ਦਿਓ ਇਹਨਾਂ ਦੇ ਕੋਲ ਇਹ ਬਕਾਇਦਾ ਰਿਕਾਰਡਿੰਗ ਪਈ ਆ ਜਦੋਂ ਇਹਨਾਂ ਨੂੰ ਕਿਹਾ ਗਿਆ ਕਿ ਜਾਂ ਤੇ ਦਿਮਾਲਾ ਤੂੰ ਆਪ ਲਾ ਦੇ ਨਹੀਂ ਤਾਂ ਅਸੀਂ ਤੇਰਾ ਲਵਾ ਦੇਣਾ ਹੈ ਹੁਣ ਬੰਦ ਕਰ ਜਾਂ ਸਵਾਲ ਬੰਦ ਕਰ ਜਦੋਂ ਬਾਹਰੋਂ ਕਾਲ ਆਉਂਦੀ ਨਾ ਅਸੀਂ ਇਧਰੋਂ ਹੀ ਜਾ ਰਹੇ ਸੀ ਤੇ ਇਹਨਾਂ ਨੇ ਸਾਨੂੰ ਆਵਾਜ਼ ਮਾਰ ਕੇ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੇ ਸਮਰਥਕਾਂ ਨੇ ਸਾਨੂੰ ਆਵਾਜ਼ ਮਾਰੀ ਆ ਸਾਨੂੰ ਰੋਕਿਆ ਏ ਸਾਨੂੰ ਰੋਕ ਕੇ ਕਹਿੰਦੇ ਕਿ ਜਿਹੜੀ ਵੀਡੀਓ ਤੁਸੀਂ ਖਬਰ ਜਿਹੜੀ ਚਲਾਈਓ ਡਿਲੀਟ ਕਰ ਦਿਓ ਮਾਹ ਮਾਹੋ ਖਬਰ ਡਿਲੀਟ ਨਹੀਂ ਹੋਣੀ ਕਹਿੰਦੇ ਕਿ ਫਿਰ ਬੰਦੇ ਮਰ ਜਾਂਦੇ ਹੁੰਦੇ ਨੇ ਨਾ ਖਬਰਾਂ ਦੇ ਪਿੱਛੇ ਅਸੀਂ ਫਿਰ ਉਹਨਾਂ ਨੂੰ ਕਹਾਂ ਕਿ ਤੁਸੀਂ ਮਾਰ ਦਿਓ ਸਾਨੂੰ ਗੋਲੀ ਮਾਰ ਦਿਓ ਸਾਨੂੰ ਜੇ ਸਾਡੇ ਹੋਣਗੇ ਤੇ ਸਾਨੂੰ ਚੁੱਕ ਕੇ ਲੈ ਜਾਣਗੇ ਇੰਨੇ ਚਿਰ ਨੂੰ ਇੱਥੇ ਗੱਲ ਹੋਈ ਕਿ ਮਾਹ ਮੈਨੂੰ ਬਾਹਰੋਂ ਕਾਲਾਂ ਵੀ ਆ ਰਹੀਆਂ ਨੇ ਧਮਕੀ ਦੇ ਰਹੇ ਨੇ ਕਹਿੰਦੇ ਕਿ ਤੁਸੀਂ ਝੂਠ ਬੋਲਦੇ ਉਸੇ ਟਾਈਮ ਤੇ ਇੱਕ ਬਾਰੂਕਾਲ ਆਉਂਦੀ ਆ ਬਾਹਰ ਦਾ ਨੰਬਰ ਉਹ ਕਹਿੰਦਾ ਕਿ ਬਾਬਾ ਸਵਾਲ ਕਰਨੇ ਬੰਦ ਕਰ ਦੇ ਮਹਾ ਮੈਂ ਸਵਾਲ ਕਿਉਂ ਬੰਦ ਕਰਾਂ ਕਹਿੰਦਾ ਫਿਰ ਦਿਮਾਲਾ ਲਾ ਲ ਦੇ ਮਹਾ ਮੈਂ ਕਿਉਂ ਦਿਮਾਲਾ ਲਾਵਾਂ ਦਿਮਾਲਾ ਕਿਸੇ ਦੇ ਪਿਓ ਦਾ ਹੈ ਕਹਿੰਦਾ ਜੇ ਤੂੰ ਨਾ ਲਾਵੇਂਗਾ ਤਾਂ ਸੀਲਵਾ ਦਾਂਗੇ ਇੱਕ ਪਾਸੇ ਇਹ ਕਹਿੰਦੇ ਨੇ ਕਿ ਅਸੀਂ ਪੰਥਕ ਤੇ ਰਾ ਆ ਇੱਕ ਪਾਸੇ ਕਹਿੰਦੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਨ ਦੇ ਆ ਯਾਰ ਇਹ ਤਾਂ ਦਮਾਲੇ ਲੌਂਦ ਤੱਕ ਆ ਗਏ ਨੇ ਜਦੋਂ ਇਹਨਾਂ ਦੇ ਕੋਲ ਪਾਵਰ ਆ ਗਈ ਇਹ ਤੇ ਘਰਾਂ ਦੇ ਵਿੱਚ ਵੜ ਕੇ ਪੱਗਾ ਲਾਉਣਗੇ ਇਹ ਫਿਰ ਕਿਹੋ ਜਿਹਾ ਪੰਥ ਕਚੇਰੇ ਨੇ ਕਿ ਜਿਹੜੇ ਇੱਕ ਸਿੱਖ ਦਾ ਦਮਾਲੇ ਲੌਂਦ ਤੁਰੇ ਹੋਏ ਨੇ ਅਸੀਂ ਇੱਥੇ ਇੱਕ ਗੱਲ ਜ਼ਰੂਰ ਕਲੀਅਰ ਕਰ ਦੇਣਾ ਦੇਣਾ ਚਾਹੁੰਦੇ ਆ ਕਿ ਭਾਈ ਮਨਦੀਪ ਸਿੰਘ ਸਾਂਝੀਆਂ ਧਰਾਂ ਦਾ ਉਮੀਦਵਾਰ ਹੈ ਔਰ ਬਾਕੀ ਪਾਰਟੀਆਂ ਦੀਆਂ ਖਬਰਾਂ ਅਸੀਂ ਚਲਾ ਰਹੇ ਹਾਂ ਜਿਵੇਂ ਸਿਮਰਨਜੀਤ ਮਾਨ ਹੋਗੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਗੇ ਉਹਨਾਂ ਦੀਆਂ ਖਬਰਾਂ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਸਾਡੀਆਂ ਚੱਲ ਰਹੀਆਂ ਨੇ ਪਰ ਜੇਕਰ ਅਕਾਲੀ ਦਲ ਵਾਰਿਸ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਉਹਨਾਂ ਦੇ ਇਸੇ ਗੱਲ ਤੋਂ ਪਿੱਛੇ ਹੋਏ ਇਹ ਉਹਨਾਂ ਵੱਲੋਂ ਇਹ ਵੀ ਨਹੀਂ ਕਿਹਾ ਗਿਆ ਕਿ ਪੱਤਰਕਾਰਾਂ ਦੇ ਨਾਲ ਜੋ ਘਟਨਾ ਵਾਪਰੀ ਹੈ ਉਹ ਗਲਤ ਹੈ ਉਹ ਨਹੀਂ ਹੀ ਵਾਪਰਨੀ ਚਾਹੀਦੀ ਜਦ ਇਹ ਹੁੰਦਾ ਹੋਇਆ ਸੀ ਫਿਰ ਉਸ ਤੋਂ ਬਾਅਦ ਬਾਪੂ ਤਰਸੇਮ ਹੋਰਾਂ ਦੇ ਨਾਲ ਉਹਨੇ ਪਾਰਟੀ ਨਾਲ ਗੱਲਬਾਤ ਕਰਨੀ ਸੀ ਕਿ ਭਾਈ ਤੁਹਾਡਾ ਇਹ ਆਗੂ ਹੈ ਇਹਨੂੰ ਸੰਭਾਲ ਕੇ ਰੱਖੋ ਐਦਾਂ ਹੀ ਤਲਖੀ ਪੱਤਰਕਾਰਾਂ ਦੇ ਨਾਲ ਨਾ ਕਰੋ ਕਿਉਂਕਿ ਲੋਕਲ ਮੀਡੀਆ ਸਾਰਾ ਖਿਲਾਫ ਹੋ ਜੂ ਬਿਲਕੁਲ ਜੀ ਸਾਡੀ ਗੱਲ ਉਹਨਾਂ ਦੇ ਮੀਡੀਆ ਇਨਚਾਰਜ ਨੇ ਉਹਨਾਂ ਨੇ ਸਾਨੂੰ ਮਕਾਲ ਕੀਤੀ ਸੀ ਔਰ ਮੀਡੀਆ ਇਨਚਾਰਜ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈ ਇਹ ਲਿਖਤੀ ਅਸੀਂ ਕਰ ਦਿੱਤਾ ਹੈ ਠੀਕ ਹੈ ਪਰ ਬਾਅਦ ਵਿੱਚ ਜਦੋਂ ਇਹਨਾਂ ਦੀਆਂ ਧਮਕੀਆਂ ਵੀ ਬੰਦ ਨਹੀਂ ਹੋਈਆਂ ਔਰ ਉਸ ਰਜਿੰਦਰ ਤਲਵੰਡੀ ਔਰ ਚਮਕੌਰ ਸਿੰਘ ਵੱਲੋਂ ਜਿਹੜਾ ਇਹ ਉਹਨੂੰ ਕੱਢਿਆ ਵੀ ਨਹੀਂ ਗਿਆ ਜੋ ਵੀਡੀਓ ਇਹਨਾਂ ਦੀਆਂ ਚੱਲਦੀਆਂ ਹੀ ਪਈਆਂ ਨੇ ਪੇਜਾਂ ਦੇ ਉੱਤੇ ਵਾਰਿਸ ਪੰਜਾਬ ਦੇ ਜਿਸ ਤੋਂ ਬਾਅਦ ਸਾਨੂੰ ਇਹ ਲੱਗਾ ਇਹ ਕਿ ਹੁਣ ਇਹ ਵਾਕਿਆ ਹੀ ਗੁੰਡਾਗਰਦੀ ਤੇ ਉੱਤਰ ਆਏ ਨੇ ਜਿਸ ਤੋਂ ਅਸੀਂ ਬਾਅਦ ਵਿੱਚ 21 ਅਕਤੂਬਰ ਨੂੰ ਅਸੀਂ ਦਰਖਾਸਤ ਦਿੱਤੀ ਆ ਔਰ ਦਰਖਾਸਤ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ ਹੁਣ ਸਰਕਾਰਾਂ ਨੂੰ ਕਹਿ ਰਹੇ ਨੇ ਕਿ ਇਹ ਝੂਠਾ ਪਰਚਾ ਹੈ ਸਰਕਾਰ ਨੇ ਕਰਵਾਇਆ ਹੈ ਪਰ ਇਹ ਇਸ ਪਰਚੇ ਦੀ ਸਚਾਈ ਇਹ ਹੈ ਅਜੇ ਪਰਚਾ ਸਰਕਾਰ ਨੇ ਨਹੀਂ ਕੀਤਾ ਤੁਸੀਂ ਪੱਤਰਕਾਰਾਂ ਨੇ ਕਰਵਾਇਆ ਬਿਲਕੁਲ ਜੀ ਮੈਂ ਇੱਥੇ ਇੱਕ ਗੱਲ ਦੱਸਣੀ ਚਾਹਨਾ ਕਿ ਇਹ ਜਿਹੜੇ ਨੇ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਵਾਲੇ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਸਰਕਾਰ ਨੇ ਪਰਚਾ ਸਾਡੇ ਤੇ ਕਰਵਾਇਆ ਹੈ ਮੈਂ ਇੱਥੇ ਹਲਕਾ ਤਰਨ ਤਰਨ ਦੀ ਜਨਤਾ ਨੂੰ ਅਪੀਲ ਕਰਦਾ ਔਰ ਸਿੱਖ ਜਗਤ ਨੂੰ ਅਪੀਲ ਕਰਦਾ ਕਿ ਇਹ ਦੋਨੇ ਜਿਹੜੇ ਲੋਕ ਨੇ ਇਹ ਗੁੰਮਰਾਹ ਕਰ ਰਹੇ ਨੇ ਪਰਚਾ ਸਰਕਾਰ ਨੇ ਨਹੀਂ ਕੀਤਾ ਪਰਚਾ ਪੱਤਰਕਾਰ ਭਾਈਚਾਰੇ ਵੱਲੋਂ ਕਰਵਾਇਆ ਗਿਆ ਕਿਉਂਕਿ ਪੱਤਰਕਾਰ ਭਾਈਚਾਰੇ ਦੇ ਨਾਲ ਇਹਨੇ ਬਤਮੀਜ਼ੀ ਕੀਤੀ ਸੀ ਅਜਾ ਕਿੰਨੇ ਕਿੰਨਾਂ ਦੇ ਉੱਪਰ ਪਰਚਾ ਕਰਵਾਇਆ ਗਿਆ ਜੇ ਚਮਕੌਰ ਸਿੰਘ ਦਾ ਨਾਮ ਵਿੱਚ ਅਰਜਿੰਦਰ ਤਲਵੰਡੀ ਦਾ ਨਾਮ ਵਿੱਚ ਹੋਰ ਕੌਣ ਕੌਣ ਨੇ ਚਾਰ ਪੰਜ ਅਣਪਛਾਤੇ ਨੇ ਜੀ ਜਿਨ੍ਹਾਂ ਦੇ ਉੱਪਰ ਪਰਚਾ ਦਰਜ ਹੈ ਕਿਉਂਕਿ ਸਾਡੀ ਪਛਾਣ ਤੋਂ ਬਾਹਰ ਨੇ ਉਹ ਬੰਦੇ ਔਰ ਇਹ ਜਿਹੜਾ ਪਰਚਾ ਸਾਡਾ ਕਰਵਾਉਣ ਦਾ ਮਕਸਦ ਕੋਈ ਨਹੀਂ ਸੀਗਾ ਵੀ ਅਸੀਂ ਮਤਲਬ ਚਾਹੁੰਦੇ ਹੀ ਨਹੀਂ ਸੀ ਅਸੀਂ ਪਰਚੇ ਦੇ ਵਿੱਚ ਆਈਏ ਪਰ ਜਦੋਂ ਸਾਡੀ ਜਾਨ ਨੂੰ ਜਿਹੜਾ ਖਤਰਾ ਹੋਇਆ ਸਾਨੂੰ ਲੱਗਾ ਆ ਕਿ ਇਹ ਗਾਏ ਬਗਾਏ ਸਾਨੂੰ ਕਵਰੇਜ ਕਰਦਿਆਂ ਨੂੰ ਇਹ ਕਿਤੇ ਵੀ ਸਾਡਾ ਨੁਕਸਾਨ ਕਰ ਸਕਦੇ ਆ ਜਿਸ ਤੋਂ ਬਾਅਦ ਸਾਡੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਜੀ